ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੂ ਝਾੜੂ ਚਾਰ ਚੁਫੇਰੇ ਹੋਈ ਪਈ ਹੈ। ਝਾੜੂ ਨੇ ਕਿੰਨੀ ਗੰਦਗੀ ਸਾਫ਼ ਕੀਤੀ, ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਮੈਨੂੰ ਇਦਾਂ ਲੱਗਦਾ ਹੈ ਕਿ ਜਿਹੜਾ ਝਾੜੂ ਗੰਦਗੀ ਸਾਫ਼ ਕਰਨ ਵਾਸਤੇ ਬਣਿਆ, ਉਹ ਝਾੜੂ ਗੰਦਗੀ ਦੀ ਢੇਰ ਤੇ, ਜਾਣੀ ਕਿ ਰੂੜੀ ਤੇ ਸੁੱਟਿਆ ਪਿਆ, ਜਾਣੀ ਕਿ ਉਹ ਝਾੜੂ ਗੰਦਗੀ ਸਾਫ਼ ਨਹੀਂ ਕਰ ਰਿਹਾ। ਇਹ ਮੈਂ ਨਹੀਂ ਕਹਿੰਦਾ, ਇਹ ਪੰਜਾਬ ਦੇ ਲੋਕ ਕਹਿ ਰਹੇ ਆ। ਤਿਰਾਨਵੇਂ ਐਮਐਲਏ ਹੈ ਭਗਵੰਤ ਮਾਨ ਤੋਂ ਬਿਨਾਂ। ਭਗਵੰਤ ਮਾਨ ਜਿਵੇਂ ਕਹਿੰਦਾ ਸੀ ਕਿ ਝਾੜੂ ਗੰਦਗੀ ਸਾਫ਼ ਕਰਨ ਵਾਸਤੇ ਹੈ, ਮੈਂ ਗੁਰਬਾਣੀ ਦਾ ਕੋਈ ਸ਼ਬਦ ਵਰਤਾਂ ਉਹ ਮੇਰੇ ਲਈ ਹੋਵੇਗਾ, ਮੈਂ ਤੁਲਨਾ ਨਹੀਂ ਕਰਨੀ, ਪਰ ਗੁਰਬਾਣੀ ਸਭ ਤੋਂ ਵੱਡਾ ਗਿਆਨ ਦਾ ਸੂਰਜ ਹੈ। ਕਬੀਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰਹੈ ਰੇਤ, ਰਾਸ ਬਿਰਾਨੀ ਰਖਤੇ ਖਾਇਆ ਘਰ ਕਾ ਖੇਤ, ਉਲਟੀ ਬਾੜ ਖੇਤ ਕੋ ਖਾਏ। ਇਹ ਸ਼ਬਦ ਜੇ ਤੁਸੀਂ ਪੜ੍ਹੋਗੇ ਇਹਦੇ ਅਰਥ ਕੀ ਕਰੋਗੇ? ਇਹ ਕਹਿ ਲਓ ਵੀ ਜਿਹੜਾ ਝਾੜੂ ਭਗਵੰਤ ਮਾਨ ਕਹਿੰਦਾ ਸੀ ਨਾ ਕਿ ਪੰਜਾਬ ਦੀ ਗੰਦਗੀ ਸਾਫ਼ ਕਰੂ, ਕਰਪਟ ਲੀਡਰਾਂ ਨੂੰ ਠੀਕ ਕਰ ਦੂਗਾ, ਤੇ ਉਹ ਝਾੜੂ ਹੁਣ ਸਭ ਤੋਂ ਪਹਿਲਾਂ ਭਗਵੰਤ ਮਾਨ ਨੂੰ ਆਪਣੇ ਘਰਾਂ ਵਿੱਚ, ਜਿੰਨੇ ਵੀ ਐਮਐਲਏ ਨੇ ਉਹਨਾਂ ਦੇ ਘਰਾਂ ਵਿੱਚ ਮਾਰਨ ਦੀ ਲੋੜ ਹੈ। ਜਿੰਨੀ ਗੰਦਗੀ ਝਾੜੂ ਦੇ ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ ਦੇ ਘਰ ਵਿੱਚ ਹੈ, ਉਨੀ ਗੰਦਗੀ ਪੂਰੇ ਪੰਜਾਬ ਵਿੱਚ ਨਹੀਂ ਹੋਣੀ। ਇਹ ਸੱਚਾਈ ਹੈ। ਇਹ ਗੰਦਗੀ ਵੱਧਦੀ ਇੰਨੀ ਜਾ ਰਹੀ ਹੈ, ਤਕਰੀਬਨ ਤਕਰੀਬਨ ਅੱਧੇ ਐਮਐਲਏ ਤੇ ਮੰਤਰੀ ਖੁਦ ਨਸ਼ੇ ਵਿਕਾ ਰਹੇ ਨੇ, ਖੁਦ ਰੇਤਾ ਬਜਰੀ, ਪਤਾ ਨਹੀਂ ਕੀ ਕੁਝ ਰਿਸ਼ਵਤਾਂ ਰਿਸ਼ਵਤਾਂ ਲੈ ਕੇ ਕਰਪਸ਼ਨ ਕਰਕੇ ਆਪਣੇ ਘਰ ਭਰ ਰਹੇ ਨੇ। ਇਹ ਕੋਈ ਮੈਂ ਨਹੀਂ ਕਹਿ ਰਿਹਾ, ਰੋਜ਼ ਦੀਆਂ ਤਾਜ਼ਾ ਖਬਰਾਂ ਚੱਲਦੀਆਂ ਨੇ। ਹੁਣ ਕੀ ਜਿਹੜਾ ਝਾੜੂ ਪੰਜਾਬ ਦੀ ਗੰਦਗੀ ਸਾਫ਼ ਕਰਨ ਵਾਸਤੇ ਚੋਣ ਨਿਸ਼ਾਨ ਬਣਾਇਆ ਸੀ, ਉਹ ਝਾੜੂ ਹੁਣ ਝਾੜੂ ਵਾਲੇ ਆਪਣੇ ਘਰਾਂ ਵਿੱਚ ਮਾਰਨਗੇ। ਕਿਤੇ ਟਰਾਲੀਆਂ ਦੀ ਗੱਲ, ਕਿਤੇ ਟਰੱਕ ਭੰਨਣ ਦੀ ਗੱਲ, ਕਿਤੇ ਸੱਟੇ ਦੀ ਗੱਲ, ਕਿਤੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ, ਜਿਹੜੇ ਮੈਡੀਕਲ ਸਟੋਰ ਨੇ ਉਹਨਾਂ ਤੋਂ ਹਿੱਸਾ ਪੱਤੀ ਲਿਆ ਜਾ ਰਿਹਾ।
ਕੀ ਹੁਣ ਇਹ ਝਾੜੂ ਇਹ ਗੰਦਗੀ ਸਾਫ਼ ਕਰੂਗਾ? ਅੱਛਾ, ਜਿਹੜੇ ਪੰਜਾਬ ਦੇ ਲੋਕਾਂ ਨੇ ਰੌਲਾ ਪਾਇਆ ਸੀ ਨਾ, ਸਾਨੂੰ ਚੇਂਜ ਕਰ ਦਿਓ ਜੀ, ਸਾਨੂੰ ਬਦਲਾਅ ਚਾਹੀਦਾ ਜੀ, ਭਗਵੰਤ ਮਾਨ ਹੀ ਪੰਜਾਬ ਦਾ ਕੁਛ ਕਰ ਸਕਦਾ ਜੀ। ਭਗਵੰਤ ਮਾਨ ਤਾਂ ਕੁਛ ਵੀ ਨਹੀਂ ਕਰ ਰਿਹਾ। ਉਹ ਤਾਂ ਬੇਟੀ ਨਿਆਮਤ ਕੌਰ ਦਾ ਜਨਮ ਦਿਨ ਮਨਾਇਆ ਸੀ। ਇੱਕ ਪਾਸੇ ਪੰਜਾਬ ਪੂਰਾ ਅੱਗ ਦੇ ਵਿੱਚ ਜਲੀ ਜਾ ਰਿਹਾ, ਅੱਗ ਵਿੱਚ ਸੜ ਰਿਹਾ ਪੰਜਾਬ, ਭਾਵੇਂ ਨਸ਼ਿਆਂ ਦੀ ਅੱਗ ਹੋਵੇ, ਭਾਵੇਂ ਕਰਪਸ਼ਨ ਦੀ ਅੱਗ ਹੋਵੇ, ਭਾਵੇਂ ਪਾਣੀ ਦੀ ਗੱਲ ਹੋਵੇ, ਭਾਵੇਂ ਮਜ਼ਦੂਰ ਦੀ ਗੱਲ ਹੋਵੇ। ਤੇ ਦੂਜੇ ਪਾਸੇ ਗੁਰਦਾਸ ਮਾਨ ਸਾਹਿਬ, ਸਦੀਕ ਸਾਹਿਬ, ਹੰਸਰਾਜ, ਕੁਲਵਿੰਦਰ ਬਿੱਲਾ, ਗੁਰਜੀਤ ਬਾਵਾ, ਕਿੱਡੇ ਕਿੱਡੇ ਕਲਾਕਾਰਾਂ ਦੇ ਨਾਲ ਠੁਮਕੇ ਲੱਗ ਰਹੇ ਨੇ। ਹੁਣ ਕੀ ਇਹ ਉਹੀ ਭਗਵੰਤ ਮਾਨ ਹੈ ਜਿਹਨੇ ਤਿੰਨ ਕੁ ਸਾਲ ਪਹਿਲਾਂ ਤੁਹਾਨੂੰ ਜੁਮਲੇ ਸੁਣਾਏ, ਤੁਸੀਂ ਇਨਕਲਾਬ ਦੇ ਨਾਅਰੇ ਲਾਏ? ਇਹ ਉਹੀ ਭਗਵੰਤ ਮਾਨ ਹੈ? ਇਹ ਝਾੜੂ ਉਹੀ ਹੈ ਜਿਹੜਾ ਝਾੜੂ ਫੜ ਕੇ ਕੰਪੇਨ ਕੀਤੀ ਗਈ, ਪ੍ਰਚਾਰ ਕੀਤਾ ਗਿਆ, ਝਾੜੂ ਮਾਰ ਮਾਰ ਕੇ ਦਿਖਾਉਂਦੇ ਸੀ ਕਿ ਇਦਾਂ ਗੰਦਗੀ ਸਾਫ਼ ਕਰਾਂਗੇ? ਹੁਣ ਇਹ ਉਹੀ ਝਾੜੂ ਹੈ? ਜੇ ਅੱਜ ਝਾੜੂ ਮਾਰਨ ਦੀ ਲੋੜ ਹੈ ਨਾ, ਜਿੰਨੇ ਵੀ ਮੌਜੂਦਾ ਸਰਕਾਰ ਦੇ ਐਮਐਲਏ ਮੰਤਰੀ ਨੇ, ਉਹਨਾਂ ਦੇ ਘਰਾਂ ਚੋਂ ਗੰਦਗੀ ਸਾਫ਼ ਕਰਨ ਦੀ ਲੋੜ ਹੈ। ਈਡੀ ਰੇਡ ਮਾਰੇ ਇਹਨਾਂ ਸਾਰਿਆਂ ਤੇ, ਇਹਨਾਂ ਦੀ ਪ੍ਰਾਪਰਟੀ ਚੈੱਕ ਕਰੇ। ਇਹਨਾਂ ਵਿੱਚੋਂ ਇੱਕ ਵੀ ਬੰਦਾ ਭਲਾ ਮਾਨਸ ਨਹੀਂ। ਉਹ ਕਿਸੇ ਨੇ ਮਰਗ ਦੇ ਭੋਗ ਤੇ ਬੋਲਣਾ ਸੀ, ਕੋਈ ਬੰਦਾ ਮਰ ਗਿਆ ਸੀ, ਤੇ ਜਿਹੜਾ ਬੰਦਾ ਮਰਿਆ ਸੀ ਉਹ ਬਹੁਤ ਹੀ ਘਟੀਆ ਸੀ, ਤੇ ਜਿਹੜੇ ਉਹਦੇ ਭਰਾ ਪਿੱਛੇ ਸੀ ਉਹ ਉਦੋਂ ਵੀ ਘਟੀਆ ਸੀ, ਤੇ ਉਹਨੇ ਸ਼ਰਧਾਂਜਲੀ ਦੇਣੀ ਸੀ ਤੇ ਇੱਕ ਮੋਹਤਬਾਰ ਪਿੰਡ ਦਾ ਬੰਦਾ ਖੜਾ ਕਰਤਾ ਪਿੰਡ ਵਾਲਿਆਂ ਨੇ ਬੋਲ ਕੇ ਵੀ ਸ਼ਰਧਾਂਜਲੀ ਦਿਓ। ਹੁਣ ਜਿਹਨੇ ਬੋਲਣਾ ਸੀ ਉਹ ਕਹਿੰਦਾ ਵੀ ਮੈਂ ਹੁਣ ਕੀ ਬੋਲਾਂ, ਇਹ ਤਾਂ ਮਰਨ ਵਾਲਾ ਬਹੁਤ ਘਟੀਆ ਬੰਦਾ ਹੈ। ਉਹਨੇ ਥੋੜਾ ਜਿਹਾ ਸੋਚਿਆ, ਪੱਲਾ ਝਾੜਨਾ ਸੀ, ਕਹਿੰਦਾ ਵੀ ਜਿਹੜਾ ਬੰਦਾ ਮਰ ਗਿਆ ਨਾ, ਤੇ ਜਿਹੜੇ ਪਿੱਛੇ ਭਰਾ ਰਹਿ ਗਏ ਉਹਦੇ ਤਿੰਨ ਚਾਰ, ਕਹਿੰਦਾ ਇਹ ਪਿੱਛੇ ਜਿਹੜੇ ਜਿਉਂਦੇ ਨੇ ਮਰਨ ਵਾਲੇ ਨਾਲੋਂ ਵੀ ਬਹੁਤ ਚੰਗੇ ਨੇ। ਉਹਨੇ ਜਾਣੀ ਕਿ ਗਲੋਂ ਗਲਾਂ ਲਾਤਾ, ਮਤਲਬ ਵੀ ਜਿਹੜੇ ਪਿੱਛੇ ਰਹਿੰਦੇ ਨੇ ਨਾ, ਇਹ ਮਰਨ ਵਾਲੇ ਨਾਲੋਂ ਵੀ ਭੈੜੀ ਕਰਤੂਤ ਦੇ ਮਾਲਕ ਨੇ।
ਸਮਝ ਆਈ ਗੱਲ? ਇਹ ਜਿਹੜਾ ਲੁੰਗ ਲਾਣਾ ਝਾੜੂ ਵਾਲਿਆਂ ਦਾ ਨਾ, ਇਹ ਸਾਰੇ ਇੱਕ ਤੋਂ ਵੱਧ ਕੇ ਕਹਿ ਲਈਏ ਚੋਰ ਨੇ, ਠੱਗ ਨੇ। ਜਿੰਨਾ ਇਹ ਪੰਜਾਬ ਨੂੰ ਲੁੱਟ ਰਹੇ ਨੇ, ਮੈਨੂੰ ਲੱਗਦਾ ਕਿਸੇ ਸਰਕਾਰ ਨੇ ਨਹੀਂ ਲੁੱਟਿਆ ਹੋਣਾ। ਇਹ ਹਕੀਕਤ ਹੈ। ਪੰਜਾਬ ਦੇ ਲੋਕੋ, ਰੌਲਾ ਪਾਓ, ਹੈ ਦੋ ਸਾਲ ਰਹਿੰਦੇ ਨੇ, ਨਹੀਂ ਦੋ ਸਾਲਾਂ ਵਿੱਚ ਇਹ ਉਹ ਜਲੂਸ ਕੱਢਣਗੇ, ਤੁਸੀਂ ਕੋਈ ਸੋਚ ਵੀ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।